ਮੈਂ ਜਦ ਸਟੇਜ ਤੇ ਗਿਆ, ਮੈਂ ਉਹਨਾਂ ਨੂੰ ਕਿਹਾ ਆ ਜਾਓ ਯਾਰ, ਕੰਮ ਤਿਆਰ ਹੈ। ਉਹ ਕਹਿੰਦੇ ਆਉਂਦੇ ਆ। ਹੌਲੀ ਹੌਲੀ ਗੱਡੀ ਆਈ ਆ ਤੇ ਗੱਡੀ ਆ ਸਾਈਡ ਤੇ ਖੜੀ ਆ, ਮੂਹਰੇ ਨਿਆਣੇ ਬੈਠੇ ਆ। ਮੈਂ ਤਾੜੀਆਂ ਲਾਓ ਚਮਕੀਲਾ ਤਾੜੀ ਬਈ ਆ ਗਿਆ, ਤਾਂ ਤਾੜੀਆਂ ਦਾ ਨਾਂ ਲਿਆ ਜਦੇ ਉਹ ਜਦ ਲਾਲ ਨੇ ਢੋਲਕੀ ਕੱਢੀ ਪਿੱਛੋਂ, ਉਹਨਾਂ ਨੇ ਗੋਲੀ ਮਾਰੀ ਪਿੱਛੇ ਦੀ ਆ ਕੇ, ਉਹਦੇ ਇੱਥੋਂ ਦੀ ਲੰਘ ਕੇ ਸਵਾਟਰ ਵਿੱਚ ਦੀ ਇੱਥੋਂ ਲੰਘ ਕੇ ਉਹਦਾ ਕਣਕਾਂ ਵਿੱਚ ਨੂੰ ਢੋਲਕੀ ਛੱਡ ਕੇ ਭੱਜ ਗਿਆ। ਤੇ ਉੱਧਰੋਂ ਗਿੱਲ ਆਇਆ, ਗਿੱਲ ਭੱਜਾ ਲੈ ਕੇ ਜਾਣ ਲੱਗਿਆ, ਉਹ ਭੱਜਣ ਲੱਗਿਆ, ਜੇ ਭੱਜ ਜਾਂਦਾ ਤਾਂ ਠੀਕ ਰਹਿੰਦਾ। ਉਹਨੇ ਕਹਿੰਦੇ ਓਏ ਉਰੇ ਆ, ਖੜ ਜਾ ਇੱਥੇ। ਉਹਨੂੰ ਕਢਾ ਲਿਆ ਵਾਪਸ, ਵਾਪਸ ਆ ਉਰੇ ਆ। ਜਦ ਵਾਪਸ ਆਇਆ ਉਹਨਾਂ ਨੇ ਜਦੀ ਉਹਨੂੰ ਚੱਕ ਦਿੱਤਾ। ਜਦੋਂ ਜਦੀ ਅਮਰਜੋਤ ਆ ਗਈ ਆ, ਅਮਰਜੋਤ ਉਹਨਾਂ ਦੀ ਜਦੀ ਅਮਰਜੋਤ ਚੱਕਦੀ, ਚਮਕੀਲੇ ਨੇ ਦੇਖਿਆ ਬੱਬੀ ਨੂੰ ਕੀ ਹੋ ਗਿਆ, ਬੱਬੀ ਕਹਿੰਦਾ ਹੁੰਦਾ ਸੀ। ਉਹ ਨੱਠ ਕੇ ਆਇਆ, ਨੱਠ ਕੇ ਆ ਕੇ ਦੇਖਿਆ, ਜਦ ਦੇਖਣ ਵੀ ਨਹੀਂ ਦਿੱਤਾ ਉਹਨੇ, ਜਦ ਹੀ ਉਹਨਾਂ ਨੇ ਉਹਨੂੰ ਚੱਕ।
ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਸਟੇਜ ਤੇ।
ਤੁਸੀਂ ਇਹ ਸਾਰਾ ਕੁਝ ਦੇਖ ਰਹੇ ਸੀ?
ਇਹ ਮੈਂ ਦੇਖਿਆ ਉਹਨੂੰ ਪੌਣੇ ਗਿੱਲ ਨੂੰ।
ਉਸ ਤੋਂ ਬਾਅਦ ਫਿਰ
ਮੈਂ ਫੇਰ ਮੈਂ ਨਹੀਂ ਝਾਕਿਆ ਮੁੜ ਕੇ। ਪੰਦਰਾਂ ਮਿੰਟ ਨਹੀਂ, ਪੰਜ ਕੁ ਮਿੰਟ ਲੱਗੇ ਹੋਣੇ ਆ ਸਾਰੇ। ਜਦ ਮੈਂ ਤਿੰਨੇ ਜਾਣੇ ਸੀ।
ਕਿੰਨੇ ਕੁ ਜਾਣੇ ਸੀ ਜਿਨ੍ਹਾਂ ਨੇ ਕੰਮ ਕੀਤਾ?
ਮੈਂ ਤਾਂ ਅੰਦਰ ਲੁੱਕ ਗਿਆ ਨੱਠ ਕੇ। ਮੈਂ ਕਿਹਾ ਅੰਦਰ ਨਾ ਆ ਜਾਣ, ਬੁੜੀਆਂ ਕਰੀਆਂ ਇੱਥੇ ਹੀ ਬੈਠਾ ਰਹਿ। ਉਹ ਦੇਖਦੀਆਂ ਰਹੀਆਂ ਮੋਰੀ ਵਿੱਚ ਦੀ ਐਂ ਕਰਕੇ ਵੀ ਤਿੰਨੇ ਜਾਣੇ ਆ। ਉਹਨਾਂ ਨੇ ਭੰਗੜਾ ਭੁੰਗੜਾ ਪਾਇਆ, ਪਾ ਕੇ ਚਿੱਠੀ ਲਿਖ ਕੇ ਉਹਦੀ ਛਾਤੀ ਤੇ ਚਲੇ ਗਏ।
ਕੀ ਲਿਖਿਆ ਉਸ ਚਿੱਠੀ ਤੇ?
ਉਹ ਲਿਖਿਆ ਸੀਗਾ ਅਸੀਂ ਆਪਦਾ ਕੰਮ ਕਰ ਚੱਲੇ ਹਾਂ, ਅਸੀਂ ਉਹਨੂੰ ਸਮਝਾਇਆ, ਸਮਝਿਆ ਨਹੀਂ, ਕਮਾਂਡੋ ਫੋਰਸ ਫਲਾਨਾ ਢਿਮਕਾ, ਇਹ ਜਾਂ ਖੂਨ ਨਾਲ ਭਿੱਜੀ ਹੋਈ ਸੀ ਚਿੱਠੀ ਤੇ ਮੂੰਹ 'ਚ ਗੋਲੀਆਂ ਗਾਲੀਆਂ ਇੱਥੇ ਲੱਗੀ ਹੋਈਆਂ ਸਾਰਾ।
Nirpakh Post ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਹਾਂ ਦਾਰਾ ਕਬੱਡੀ। ਅੱਜ ਅਸੀਂ ਮੌਜੂਦ ਹਾਂ ਉਸ ਜਗ੍ਹਾ ਤੇ, ਉਹ ਦੋ ਅਮਰ ਆਵਾਜ਼ਾਂ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ, ਜਿਹੜੇ ਕਿ ਸਾਤੋਂ ਸਦਾ ਲਈ ਦੂਰ ਚਲੇ ਗਏ ਹਨ। ਅੱਜ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ, ਉਹਨਾਂ ਦੀ ਸਮਾਧ ਤੇ ਮੌਜੂਦ ਹਾਂ, ਜਿਹੜੇ ਕਿ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਮਹਿਸਮਪੁਰ ਜਲੰਧਰ ਦੇ ਵਿੱਚ ਇੱਕ ਪ੍ਰੋਗਰਾਮ ਦੌਰਾਨ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀ। ਅੱਜ ਚਾਹੇ ਉਹ ਆਵਾਜ਼ਾਂ ਸਾਤੋਂ ਬਹੁਤ ਦੂਰ ਚਲੇ ਗਈਆਂ ਹਨ, ਪਰ ਅੱਜ ਵੀ ਉਹ ਅਮਰ ਆਵਾਜ਼ਾਂ ਨੇ, ਉਹ ਆਵਾਜ਼ਾਂ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਵਸੀਆਂ ਹੋਈਆਂ ਨੇ। ਅੱਜ ਵੀ ਸਾਡੇ ਸਾਨੂੰ ਉਹ ਜਿਹੜੀਆਂ ਆਵਾਜ਼ਾਂ ਨੇ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਅਕਸਰ ਗੀਤਾਂ ਦੇ ਵਿੱਚ, ਅਕਸਰ ਉਹ ਆਵਾਜ਼ਾਂ ਨੇ ਜਿਹੜੀਆਂ ਸਾਡੇ ਲਵੇ ਤਵੇ ਰਹਿੰਦੀਆਂ ਨੇ। ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਉਹਨਾਂ ਦੋਨਾਂ ਹੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ, ਜਿਨ੍ਹਾਂ ਦਾ ਤੇ ਜਿਨ੍ਹਾਂ ਦਾ ਕਿ ਇੱਥੇ ਸੰਸਕਾਰ ਕੀਤਾ ਗਿਆ ਸੀ, ਉਸ ਸਮਾਧ ਤੇ ਅਸੀਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਸਮਾਧ ਤੇ ਲਿਖਿਆ ਹੋਇਆ, ਟਿੰਡ ਖੂਹ ਦੀ ਵਾਂਗੂ ਨੀ ਆਈ ਸੀ ਭਰ ਕੇ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਇਹ ਅਮਰ ਸਿੰਘ ਚਮਕੀਲਾ ਦਾ ਗੀਤ ਜਿਹੜਾ ਕਿ ਬਿਲਕੁਲ ਉਹਨਾਂ ਤੇ ਢੁਕਿਆ। ਇੱਥੇ ਖਾਲੀ ਹੱਥ ਆਏ ਖਾਲੀ ਹੱਥ ਜਾਣਾ। ਇਹ ਜਿਹੜੀਆਂ ਸਤਰਾਂ ਨੇ ਚਮਕੀਲਾ ਸਿੰਘ ਦੀਆਂ, ਚਮ ਅਮਰ ਸਿੰਘ ਚਮਕੀਲਾ ਦੀਆਂ ਆਪਣੀਆਂ ਲਿਖੀਆਂ ਹੋਈਆਂ ਸਤਰਾਂ ਨੇ। ਅਸੀਂ ਉਸ ਜਗ੍ਹਾ ਤੇ ਮੌਜੂਦ ਆ, ਇਹ ਅਸੀਂ ਤੁਹਾਨੂੰ ਦਿਖਾਵਾਂਗੇ ਉਹ ਜਿਹੜੀ ਸਮਾਧ ਆ, ਸਮਾਧ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਉਹਨਾਂ ਦੀ ਜਿਹੜੀ ਫੋਟੋ ਲੱਗੀ ਹੋਈ ਆ, ਉਹਨਾਂ ਦੀ ਸਮਾਧ ਆ। ਇਸ ਜਗ੍ਹਾ ਤੇ ਸਾਰੀ ਜਗ੍ਹਾ ਤੇ ਜਿਵੇਂ ਕਿ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅੱਠ ਮਾਰਚ ਨੂੰ ਇਸ ਜਗ੍ਹਾ ਤੇ ਬਹੁਤ ਜਿਹੜਾ ਭਾਰੀ ਮੇਲਾ ਲੱਗ ਰਿਹਾ ਵਾ। ਉਸ ਮੇਲੇ ਦੇ ਵਿੱਚ ਇਹ ਜਿਹੜੀ ਸਾਰੀ ਜਗ੍ਹਾ ਜਿਹੜੀ ਦਰਸ਼ਕਾਂ ਦੇ ਨਾਲ ਭਰੀ ਹੁੰਦੀ ਆ, ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਚਮਕੀਲਾ ਜੀ ਨੂੰ ਚਾਹੁਣ ਵਾਲੇ ਜਿਹੜੇ ਦਰਸ਼ਕ ਆਉਂਦੇ ਹਨ। ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਦਰਸ਼ਕ ਆਉਂਦੇ ਹਨ, ਉੱਥੇ ਹੀ ਜਿਹੜੇ ਉਹਨਾਂ ਜਿਹੜੇ ਕਲਾਕਾਰ ਨੇ, ਕਲਾਕਾਰ ਭਾਈਚਾਰਾ, ਸਾਰਾ ਕਲਾਕਾਰ ਭਾਈਚਾਰਾ ਪੰਜਾਬ ਤੋਂ ਲੈ ਕੇ ਇੰਟਰਨੈਸ਼ਨਲ ਪੱਧਰ ਦੇ ਜਿਹੜੇ ਕਲਾਕਾਰ ਨੇ, ਉਹ ਵੀ ਇੱਥੇ ਅਮਰ ਸਿੰਘ ਚਮਕੀਲਾ ਦੇ ਬੀਬੀ ਅਮਰਜੋਤ ਉਹਨਾਂ ਦੀ ਮੇਲੇ ਤੇ ਇੱਥੇ ਆਉਂਦੇ ਨੇ, ਉਹਨਾਂ ਦੀ ਬਰਸੀ ਤੇ ਆਉਂਦੇ ਹਨ। ਅੱਠ ਮਾਰਚ ਨੂੰ ਉਹਨਾਂ ਦੀ ਛੱਤੀਵੀਂ ਜਿਹੜੀ ਬਰਸੀ ਹੈ ਇੱਥੇ ਮਨਾਈ ਜਾ ਰਹੀ ਆ। ਅੱਜ ਅਸੀਂ ਉਹਨਾਂ ਵਿਅਕਤੀਆਂ ਨਾਲ ਵੀ ਗੱਲ ਕਰਾਂਗੇ ਜਿਹੜੇ ਜਦੋਂ ਅਮਰ ਸਿੰਘ ਚਮਕੀਲਾ ਦਾ ਕਤਲ ਕੀਤਾ ਗਿਆ ਸੀ ਉਸ ਸਮੇਂ ਉਹਨਾਂ ਨਾਲ ਉੱਥੇ ਸਟੇਜ ਤੇ ਮੌਜੂਦ ਸਨ, ਉਹਨਾਂ ਨਾਲ ਵੀ ਅੱਜ ਆਪਾਂ ਗੱਲ ਕਰਾਂਗੇ। ਆਓ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਰਹੇ ਹਾਂ ਅਸੀਂ ਉਹਨਾਂ ਦੇ ਨਾਲ ਜਦੋਂ ਅਮਰ ਸਿੰਘ ਚਮਕੀਲਾ ਦਾ ਮਹਿਸਮਪੁਰ ਜਲੰਧਰ ਜ਼ਿਲ੍ਹੇ ਦੇ ਵਿੱਚ ਕਤਲ ਹੋਇਆ ਇੱਕ ਪ੍ਰੋਗਰਾਮ ਦੇ ਦੌਰਾਨ, ਤਾਂ ਜਿਹੜੇ ਵਿਅਕਤੀ ਮੇਰੇ ਕੋਲ ਖੜੇ ਹਨ ਇਹਨਾਂ ਦਾ ਨਾਂ ਐਨ ਐਸ ਮਣਕੂ ਆ। ਉਸ ਸਮੇਂ ਇਹ ਉਹਨਾਂ ਦੇ ਨਾਲ ਸਟੇਜ ਤੇ ਮੌਜੂਦ ਸਨ। ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦਾਰਾ ਕਬੱਡੀ ਜੀ, ਇੱਕ ਦਾਰਾ ਸਿੰਘ ਸੁਣਿਆ ਪਹਿਲਵਾਨ, ਉਹ ਨਾਂ ਤੁਹਾਡਾ ਭੁੱਲਣ ਵਾਲਾ ਨਹੀਂ ਹੈ।
ਹਾਂਜੀ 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 ਹਾਂਜੀ
ਦਾਰਾ ਕਬੱਡੀ ਜੀ ਆਏ ਹੋ ਤੁਸੀਂ ਅੱਜ ਚਮਕੀਲਾ ਜੀ ਸਮਾਧ ਤੇ, ਤੇ ਇਹ ਉਹ ਜਗ੍ਹਾ ਜਿੱਥੇ ਵਰਲਡ ਤੋਂ ਦੁਨੀਆ ਦੇ ਇੱਥੇ ਕਦਮ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਠ ਮਾਰਚ ਨੂੰ ਆ ਜਿਹੜੀ ਹੁਣ ਆ ਰਹੀ ਹੈ ਕੱਲ੍ਹ ਪਰਸੋਂ ਨੂੰ, ਤੇ ਉਸ ਦਿਨ ਉਹਦੀ ਬਰਸੀ ਮਨਾਈ ਜਾਣੀ ਆ।
ਹਾਂਜੀ ਹਾਂਜੀ
ਅਗਲੇ ਅੱਗੇ ਅਗਲੇ ਮੇਲੇ ਨਾਲੋਂ ਇੱਕ ਡਿਫਰੈਂਟ ਹਿਸਾਬ ਦਾ ਵੀ ਮੇਲਾ ਹੋਊਗਾ, ਬਰਸੀ ਹੋਊਗੀ।
ਮਣਕੂ ਜੀ ਉਹ ਕਿਵੇਂ ਹੋਊਗਾ, ਵੱਖਰਾ ਕਿਵੇਂ ਹੋਊ ਅਗਲੇ ਵਾਰ?
ਵੱਖਰਾ ਇਹ ਹੋਊਗਾ, ਸਟੇਜ 'ਤੇ ਜਿਵੇਂ ਦੋ ਮੈਕ ਫੜ ਲਿਆ ਕਿਸੇ ਦਾ, ਹੱਥੋਂ ਪਾਈ ਹੋ ਗਏ, ਖਿੱਚ ਕੇ।
ਪਿਛਲੀ ਵਾਰ ਇਹ ਚੀਜ਼ਾਂ ਅਸੀਂ ਦੇਖੀਆਂ ਨੇ।
ਹਾਂ ਬਸ ਉਹ ਉਹ ਇਹਨਾਂ ਨੂੰ ਮੈਂ ਸ਼ਿਕਾਇਤ ਵੀ ਲਾਈ ਸੀ ਘਰੇ।
ਹਾਂਜੀ।
ਮੈਂ ਕਿਹਾ ਵੀ ਯਾਰ ਜਿਹੜੇ ਬੰਦੇ ਚਮਕੀਲੇ ਨੂੰ ਮਿਲੇ ਹੀ ਨਹੀਂ ਹੈ ਜੀ, ਚਮਕੀਲੇ ਦੀ ਇੱਕ ਫੋਟੋ ਵੀ ਨਹੀਂ ਹੈ ਉਹਨਾਂ ਨਾਲ, ਤੇ ਨਾ ਉਹਦੇ ਸੰਸਕਾਰ 'ਤੇ ਕੋਈ ਆਇਆ, ਨਾ ਪਹਿਲੀ ਬਰਸੀ 'ਤੇ।
ਹਾਂਜੀ।
ਅਸੀਂ ਪਹਿਲੀ ਬਰਸੀ ਮਨਾਈ ਸੀ ਬੱਸ ਅੱਡੇ, ਵੀ ਮੈਨੂੰ ਇੱਕ ਫੋਟੋ ਹੀ ਦਿਖਾ ਦਿਓ ਉਹਨਾਂ ਦੀ ਉਹਨਾਂ ਨਾਲ।
ਹਾਂਜੀ। ਤੁਸੀਂ ਉਹਨਾਂ ਦੇ ਸ਼ੁਰੂ ਤੋਂ ਲੈ ਕੇ ਉਹਨਾਂ ਦੇ ਨਾਲ ਰਹੇ ਹੋ, ਸਟੇਜਾਂ ਤੇ ਤੁਸੀਂ ਜਾਂਦੇ ਰਹੇ ਹੋ, ਤੁਹਾਡਾ ਉਹਨਾਂ ਦੇ ਨਾਲ ਭਰਾਵਾਂ ਵਰਗਾ ਪਿਆਰ ਸੀ, ਤੁਸੀਂ ਇੱਕ ਕਿਸਮ ਦੇ ਉਹਨਾਂ ਦੇ ਜਿੰਦ ਜਾਨ ਸੀਗੇ। ਅਸੀਂ ਦੇਖਿਆ ਵੀ ਜਦੋਂ ਪ੍ਰੋਗਰਾਮ ਸ਼ੁਰੂ ਹੁੰਦਾ ਸੀ ਤਾਂ ਤੁਸੀਂ ਸ਼ੁਰੂ ਪ੍ਰੋਗਰਾਮ ਸ਼ੁਰੂਆਤ ਦੀ ਤੁਸੀਂ ਕਰਦੇ ਸੀ ਪ੍ਰੋਗਰਾਮ। ਜਿਸ ਦਿਨ ਉਹਨਾਂ ਦਾ ਕਤਲ ਹੋਇਆ ਜਲੰਧਰ ਮਹਿਸਮਪੁਰ ਪਿੰਡ ਦੇ ਵਿੱਚ, ਤੁਸੀਂ ਨਾਲ ਉਹਨਾਂ ਦੇ ਉਸ ਟਾਈਮ ਮੌਜੂਦ ਸੀ। ਉਸ ਉਹ ਸਾਨੂੰ ਗੱਲਾਂ ਬਾਤਾਂ ਦੱਸੋ ਜੀ।
ਇਹ ਦਾਰਾ ਜੀ ਪਹਿਲਾਂ ਤੋਂ ਮੇਰੇ ਤੋਂ ਪਹਿਲਾਂ ਟੱਕਣ ਹੁੰਦਾ ਸੀ, ਟੱਕਣ ਹਟ ਗਿਆ ਸੀ, ਪਤਾ ਨਹੀਂ ਉਹਦੇ ਦਿਲ 'ਚ ਕੀ ਆਇਆ ਵੀ ਮੈਂ ਪਤਾ ਨਹੀਂ ਕੀ ਹੋ ਜਾਣਾ, ਮੈਂ ਵੀ ਮਰ ਜਾਣਾ ਨਾਲ ਜਾਂ ਕੀ ਹੋਇਆ।
ਹਾਂਜੀ
ਉਹ ਉਹਦੇ ਕੈਨੇਡਾ ਦੇ ਵਿੱਚ ਕੁਝ ਗੱਲਬਾਤ ਹੋਈ ਸੀ, ਦੱਸਿਆ ਸੀ।
ਹਾਂਜੀ ਹਾਂਜੀ
ਤੇ ਫਿਰ ਮੈਨੂੰ ਰੱਖ ਲਿਆ, ਮੈਂ ਛਿੰਦਾ ਜੀ ਨਾਲ ਕੰਮ ਕਰਦਾ ਸੀ।
ਹਾਂਜੀ।
ਤੇ ਬਾਕੀ ਕਾਫੀ ਗੱਲਾਂ ਜਿਹੜੇ ਸਾਡਾ ਉੱਧਰ ਗਿਆਨ ਬੈਠਾ ਕਿ ਉਹਨਾਂ ਦਾ ਸਾਹਮਣੇ ਆਪਸ ਵਿੱਚ ਦਰਵਾਜ਼ਾ ਹੁੰਦਾ ਸੀ, ਇੱਕ ਦੂਜੇ ਨਾਲ ਸਵੇਰੇ ਉੱਠ ਕੇ ਗੱਲਾਂ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ।
ਇਹਦੇ 'ਤੇ ਵੀ ਗੀਤ ਬਹੁਤ ਲਿਖੇ ਆ। ਦੋ ਗੱਲਾਂ ਉਹਨਾਂ ਦੀ। ਹੁਣ ਜੇ ਤੁਸੀਂ ਕਹਿੰਦੇ ਲੰਬੇ ਚੌੜੇ, ਉਹ ਬਹੁਤ ਲੰਬੀ ਇੰਟਰਵਿਊ ਚਲੀ ਜਾਣੀ ਹੈ।
ਹਾਂਜੀ।
ਮੈਂ ਮਾੜਾ ਜਿਹਾ ਹਿੰਟ ਤੁਹਾਨੂੰ
ਬਸ ਉਹ ਉਸ ਜਦੋਂ ਉਹਨਾਂ 'ਤੇ ਗੋਲੀ ਚੱਲੀ, ਸਾਨੂੰ ਉਹੀ ਥੋੜ੍ਹਾ ਜਿਹਾ ਦੱਸ ਦਿਓ ਜੀ।
ਉਹ ਦੱਸ ਦਿੰਦਾ। ਉਹ ਅੱਠ ਮਾਰਚ ਦਾ ਦਿਨ ਅਸੀਂ ਜਦ ਗਏ ਹਾਂ ਗੱਡੀ ਲੈ ਕੇ, ਉਦਣ ਚਮਕ ਆਪਣੀ ਫਿਲਮ ਲੱਗਣੀ ਸੀ ਪਟੋਲਾ।
ਹਾਂਜੀ।
ਉਹ ਪੋਸਟਰ ਲੱਗੇ ਜਾਂਦੇ ਸੀ। ਚਮਕੀਲਾ ਕਹਿੰਦਾ ਯਾਰ ਆਹ ਫਿਲਮ ਆਪਾਂ ਜ਼ਰੂਰ ਦੇਖਾਂਗੇ, ਇਹਦੇ 'ਚ ਆ ਜਾਂਦੇ ਸੀ, ਉਹ ਤਾਂਗੇ ਦੇ ਵਿੱਚ ਫੋਟੋ ਲੱਗੀਆਂ ਸੀਗੀਆਂ ਤੇ ਆਪਾਂ ਦੇਖਣੀ ਜ਼ਰੂਰ ਆ।
ਜਦੋਂ ਜਾ ਰਹੇ ਸੀ ਪ੍ਰੋਗਰਾਮ 'ਤੇ। ਠੀਕ ਹੈ ਜੀ।
ਮੈਂ ਕਿਹਾ ਠੀਕ ਆ। ਯਾਰ ਗੱਡੀ 'ਚ ਅਸੀਂ ਅੰਬੈਸਡਰ ਕਾਰ ਸੀ, ਸਤਾਰਾਂ ਸਤਾਰਾਂ ਛਿਆਸੀ ਨੰਬਰ ਸੀ ਉਹਦਾ।
ਤੁਸੀਂ ਗੱਡੀ 'ਤੇ ਉਹਨਾਂ ਦੇ ਨਾਲ ਬੈਠੇ ਸੀ? ਕਿਹੜੀ ਗੱਡੀ ਸੀਗੀ? ਸਤਾਰਾਂ ਸੌ ਛਿਆਸੀ।
ਉਹ ਨੰਬਰ ਵੀ ਮੈਨੂੰ ਪਤਾ, ਚਿੱਟੀ ਜਿਹੀ ਗੱਡੀ ਹੁੰਦੀ ਸੀ। ਅਤੇ ਪ
ਅਮਰਜੋਤ ਬੀਬਾ ਨਾਲ ਤੁਹਾਡੇ ਨਾਲ ਸੀ?
ਉਹ ਪਿੱਛੇ ਅਸੀਂ ਬਹਿੰਦੇ ਹੁੰਦੇ ਸੀ, ਅਮਰਜੋਤ, ਮੈਂ ਅਤੇ ਚਮਕੀਲਾ, ਇੱਕ ਨਾਲ ਜਾਂ ਲਾਲ ਹੁੰਦਾ ਸੀ ਜਾਂ ਕੁਛ ਦੇਬੂ, ਉਹ ਦੇਬੂ ਬਹਿ ਜਾਂਦਾ ਸੀ ਅਤੇ ਗਿੱਲ ਮੂਹਰੇ ਬਹਿ ਜਾਂਦਾ ਸੀ।
ਅੱਛਾ ਜੀ।
ਅੱਠ ਜਣੇ ਹੁੰਦੇ ਸੀ। ਉੱਥੇ ਚਲੇ ਗਏ ਅਸੀਂ, ਰੋਟੀ ਪਾਣੀ ਖਾਧਾ ਅਤੇ ਅਸੀਂ ਮੋਟਰ 'ਤੇ ਚਲੇ ਗਏ।
ਹਾਂਜੀ
ਮੋਟਰ 'ਤੇ ਉੱਥੇ ਰੋਟੀ ਖਾ ਕੇ ਪੇਮੈਂਟ ਲੈਣ ਲੱਗੇ ਹਾਂ। ਪੇਮੈਂਟ ਮੈਂ ਫੜਨ ਲੱਗਿਆ ਸੀ, ਉਹ ਗਿੱਲ ਨੇ ਫੜ ਲਈ।
ਹਾਂਜੀ।
ਮੇਰੇ ਦਿਲ 'ਚ ਆਇਆ ਚੱਲ ਯਾਰ ਗਿੱਲ ਨੇ ਫੜ ਲਈ, ਕੋਈ ਗੱਲ ਨਹੀਂ। ਅੱਗੇ ਮੈਂ ਤੇ ਅੱਠ ਹਜ਼ਾਰ ਉਹ ਮੇਰੇ ਕੋਲ ਐਗਰੀਮੈਂਟ ਸੀ ਜੇ ਹੁਣ ਉਹਨੇ ਪਹਿਲਾਂ ਤਾਂ ਚਾਰ ਹਜ਼ਾਰ ਸੀ, ਉਦੋਂ ਪਹਿਲਾਂ ਬਹੁਤ ਘੱਟ ਸੀ।
ਉਦੋਂ ਕਿੰਨੀ ਪੇਮੈਂਟ ਸੀਗੀ? ਸਿਰਫ? ਉੱਨੀ ਸੌ ਅਠਾਸੀ ਦੀ ਗੱਲ ਹੈ।
ਇਹ ਤਾਂ ਨੋਧੀ ਨੋਧੀ ਹੁੰਦਾ ਸੀ ਇੱਕ ਸਾਡੇ ਉੱਥੇ ਕਲਰਕ, ਉਹਨੇ ਵਧਾਤੀ ਸੀ। ਅਤੇ ਉਹ ਮੈਂ ਪੇਮੈਂਟ ਫਿਰ ਗਿੱਲ ਫੜ ਕੇ ਆਏ ਮੂਹਰੇ ਹੱਥ ਕਰਕੇ ਗਿਣਨ ਲੱਗ ਗਿਆ।
ਅੱਛਾ ਜੀ।
ਅਤੇ ਮੈਂ ਕਿਹਾ ਚੱਲ ਤੂੰ ਗਿਣ ਲਾ, ਮੈਂ ਸਟੇਜ 'ਤੇ ਜਾਂਦਾ। ਮੇਰੇ ਦਿਲ 'ਚ ਆ ਗਿਆ। ਜਦ ਉਹ ਚਮਕੀਲੇ ਨੇ ਦੇਖਿਆ, ਕਹਿੰਦਾ ਯਾਰ ਉਹ ਤੁਰਿਆ ਜਾਂਦਾ ਆਪਣੇ ਨਾਲ ਹੀ ਚਲਿਆ ਜਾਂਦਾ। ਮੈਂ ਵੱਟੋ ਵੱਟ ਕਣਕਾਂ ਦੇ ਵਿੱਚ ਦੀ ਗਿੱਲਾ ਜਿਹਾ ਥਾਂ ਸੀ, ਸਟੇਜ 'ਤੇ ਚਲਿਆ। ਮੈਂ ਕਿਹਾ ਹੈਲੋ ਹੈਲੋ ਕਰੀਏ ਜਾ ਕੇ। ਉਹ ਉਹਨੇ ਮੈਨੂੰ ਕਿਹਾ ਸੀ ਵੀ ਮਨ ਕੋਈ ਦਾਰੂ ਨਹੀਂ ਪੀਣੀ, ਨਾ ਮੀਟ ਆਂਡਾ ਸਾਡੀ ਸਟੇਜ ਤੋਂ ਪਹਿਲਾਂ, ਵੀ ਤੂੰ ਉਸਤਾਦ ਨਾਲ ਤਾਂ ਚੱਲ ਖਾ ਪੀ ਲੈਂਦਾ ਵੀ ਇੱਥੇ। ਮੈਂ ਕਿਹਾ ਵੀ ਨਾ, ਜੇ ਗਿੱਲ ਨੂੰ ਮੈਂ ਇੱਕ ਦਫਾ ਕਿਹਾ, ਗਿੱਲ ਯਾਰ ਮੱਛੀ ਮੁੱਛੀ ਲੱਗੀ ਆ ਖਾ, ਹੋ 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 ਨਾ ਨਾ ਸਟੇਜ ਦਾ ਪਹਿਰਾ, ਇਹ ਬਿਲਕੁਲ ਗਲਤੀ ਨਹੀਂ ਕਰਨੀ।
ਉਸ ਟਾਈਮ ਇਹ ਗਾ ਚੁੱਕੇ ਸੀ ਜਾਂ ਗਾ ਰਹੇ ਸੀ ਜਦੋਂ ਗੋਲੀ ਚੱਲੀ ਹੈ?
ਨਹੀਂ ਨਹੀਂ ਗਾਣ ਕਿੱਥੇ, ਮੈਂ ਜਦ ਸਟੇਜ 'ਤੇ ਗਿਆ, ਮੈਂ ਉਹਨਾਂ ਨੂੰ ਕਿਹਾ ਆ ਜਾਓ ਯਾਰ ਕੰਮ ਤਿਆਰ ਹੈ। ਉਹ ਕਹਿੰਦੇ ਆਉਂਦੇ ਆ। ਹੌਲੀ ਹੌਲੀ ਗੱਡੀ ਆਈ ਆ ਅਤੇ ਗੱਡੀ ਆ ਸਾਈਡ 'ਤੇ ਖੜ੍ਹੀ ਆ, ਮੂਹਰੇ ਨਿਆਣੇ ਬੈਠੇ ਆ। ਮੈਂ ਤਾੜੀਆਂ ਲਾਓ, ਚਮਕੀਲਾ ਤਾੜੀ ਬਈ ਆ ਗਿਆ। ਤਾਂ ਤਾੜੀਆਂ ਦਾ ਨਾਂ ਲਿਆ, ਜਦੇ ਗੋਲੀਆਂ ਚੱਲਣ ਲੱਗ ਗਈਆਂ।
ਚਮਕੀਲਾ ਸਟੇਜ 'ਤੇ ਪਹੁੰਚ ਗਿਆ ਸੀ ਜਦੋਂ ਗੱਡੀ ਚੋਂ ਨਿਕਲਣ ਸਾਰ ਹੀ?
ਨਹੀਂ ਨਹੀਂ ਨਹੀਂ, ਗੱਡੀ 'ਚੋਂ ਪਹਿਲਾਂ ਤਾਂ ਢੋਲਕ ਤੇ ਬਾਜੀ ਵਾਲੇ ਨਿਕਲਦੇ ਹੁੰਦੇ ਆ, ਉਹ ਤਾਂ ਆਪਣੇ ਗਿੱਲ ਨਿਕਲਿਆ, ਲਾਲ ਨਿਕਲਿਆ। ਉਹ ਜਦ ਲਾਲ ਨੇ ਢੋਲਕੀ ਕੱਢੀ ਪਿੱਛੋਂ, ਉਹਨਾਂ ਨੇ ਗੋਲੀ ਮਾਰੀ ਪਿੱਛੇ ਦੀ ਆ ਕੇ, ਉਹਦੇ ਇੱਥੋਂ ਦੀ ਲੰਘ ਕੇ ਸਵਾਟਰ ਵਿੱਚ ਦੀ ਇੱਥੋਂ ਲੰਘ ਕੇ ਉਹਦਾ ਕਣਕਾਂ ਵਿੱਚ ਨੂੰ ਢੋਲਕੀ ਛੱਡ ਕੇ ਭੱਜ ਗਿਆ।
ਠੀਕ ਹੈ ਜੀ।
ਅਤੇ ਉੱਧਰੋਂ ਗਿੱਲ ਆਇਆ, ਗਿੱਲ ਪਰਜਾ ਲੈ ਕੇ ਜਾਣ ਲੱਗਿਆ, ਉਹ ਭੱਜਣ ਲੱਗਿਆ, ਜੇ ਭੱਜ ਜਾਂਦਾ ਤਾਂ ਠੀਕ ਰਹਿੰਦਾ। ਉਹਨੇ ਕਹਿੰਦੇ ਓਏ ਉਰੇ ਆ, ਖੜ੍ਹ ਜਾ ਇੱਥੇ। ਉਹਨੂੰ ਕਢਾ ਲਿਆ ਵਾਪਸ, ਵਾਪਸ ਆ ਉਰੇ ਆ। ਜਾਂ ਵਾਪਸ ਆਇਆ, ਉਹਨਾਂ ਨੇ ਜਦੀ ਉਹਨੂੰ ਚੱਕਤਾ।
ਫਿਰ ਉਸ ਤੋਂ ਬਾਅਦ
ਉਹ ਉੱਧਰੋਂ ਜਦ ਹੀ ਅਮਰਜੋਤ ਆ ਗਈ ਆ, ਅਮਰਜੋਤ ਉਹਨਾਂ ਨੇ ਜਦ ਅਮਰਜੋਤ ਚੱਕਤੀ, ਚਮਕੀਲੇ ਨੇ ਦੇਖਿਆ ਬੱਬੀ ਨੂੰ ਕੀ ਹੋ ਗਿਆ, ਬੱਬੀ ਕਹਿੰਦਾ ਹੁੰਦਾ ਸੀ ਉਹ ਨੱਠ ਅਮਰਜੋਤ ਨੂੰ, ਬੱਬੀ ਉਹਦਾ ਨਾਂ, ਛੋਟਾ ਨਾਂ ਬੱਬੀ ਰੱਖਿਆ ਸੀ।
ਇਹਨਾਂ ਨੂੰ ਚਮਕੀਲਾ ਬੱਬੀ ਕਹਿੰਦਾ ਸੀ।
ਉਹ ਨੱਠ ਕੇ ਆਇਆ, ਨੱਠ ਕੇ ਆ ਕੇ ਦੇਖਿਆ, ਜਦ ਦੇਖਣ ਵੀ ਨਹੀਂ ਦਿੱਤਾ ਉਹਨੇ, ਜਦ ਹੀ ਉਹਨਾਂ ਨੇ ਉਹਨੂੰ ਚੱਕ।
ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਸਟੇਜ 'ਤੇ ਇਹ ਮੈਂ ਦੇਖਿਆ ਉਹਨੂੰ ਕੌਣੇ ਗਿੱਲ ਨੂੰ।
ਤੁਸੀਂ ਇਹ ਸਾਰਾ ਕੁਝ ਦੇਖ ਰਹੇ ਸੀ? ਹਾਂਜੀ। ਉਸ ਤੋਂ ਬਾਅਦ ਫਿਰ
ਮੈਂ ਫੇਰ ਮੈਂ ਨਹੀਂ ਝਾਕਿਆ ਮੁੜ ਕੇ, ਮੈਨੂੰ ਮੈਨੂੰ ਪਤਾ ਸੀਗਾ ਵੀ ਕੰਮ ਹੋ ਗਿਆ, ਹੁਣ ਬੰਦੇ ਆ ਗਏ, ਕਿਉਂ ਮੈਂ ਆਪ ਫਸ ਗਿਆ ਥੱਲੇ ਨਿਆਣਿਆਂ 'ਚ, ਕੁਰਸੀਆਂ ਦੇ ਵਿੱਚ।
ਤੁਸੀਂ ਚਲੇ ਗਏ ਫਿਰ ਉੱਥੋਂ? ਤੁਸੀਂ ਫਿਰ ਆਪਣੀ ਜਾਨ ਕਿਵੇਂ ਬਚਾਈ?
ਉਹ ਜਾਣ ਕੇ ਫਸਿਆ ਕਿ ਜਦ ਮੈਂ ਗਿੱਲ ਨੂੰ ਦੇਖਿਆ, ਲੈ ਵੀ ਇਹ ਤਾਂ ਮਰ ਗਿਆ, ਹੁਣ ਬੰਦੇ ਆ ਗਏ। ਫਿਰ ਮੈਂ ਲੋਟ ਪੋਟਣੀਆਂ ਜਾਂ ਲਾ ਕੇ, ਜਿਵੇਂ ਆਪਾਂ ਲਾਉਂਦੇ ਹੁੰਦੇ ਹਾਂ, ਉਹ ਉੱਥੋਂ ਲਾ ਕੇ ਪਰੇ ਅੰਦਰ ਵੜ ਗਿਆ ਜਿੱਥੇ ਬੁੜੀਆਂ ਬੈਠੀਆਂ ਸੀ, ਉਹਨਾਂ ਮੈਂ ਲਕੋ।
ਠੀਕ ਹੈ ਜੀ। ਕਿੰਨੇ ਸਮੇਂ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ ਜੀ ਸਾਰਾ?
ਇਹ ਤਾਂ ਮੇਰੇ ਖਿਆਲ ਪੰਦਰਾਂ ਮਿੰਟ ਨਹੀਂ, ਪੰਜ ਕੁ ਮਿੰਟ ਲੱਗੇ ਹੋਣੇ ਆ ਸਾਰੇ।
ਅੱਛਾ।
ਜਦ ਮੈਂ ਉਹ ਤਿੰਨ ਜਾਣੇ ਸੀ, ਹਾਂ ਤਿੰਨ ਜਾਣੇ, ਮੈਨੂੰ ਅੰਦਰ ਰਜਾਈਆਂ 'ਚ ਲਕੋਤਾ ਤੇ ਮੈਂ ਕਿਹਾ ਬੰਨੇ ਸੀ, ਬੰਨੇ ਸੀ, ਮੂੰਹ ਬੰਨੇ ਸੀ।
ਕਿੰਨੇ ਕੁ ਜਾਣੇ ਸੀ ਜਿਨ੍ਹਾਂ ਨੇ ਕੰਮ ਕੀਤਾ ਹੋਵੇ? ਅੱਛਾ ਜੀ। ਮੂੰਹ ਨੰਗੇ ਸੀ ਉਹਨਾਂ ਦੇ ਬੰਨੇ ਸੀ? ਅੱਛਾ ਜੀ, ਠੀਕ ਹੈ।
ਤੇ ਪੁਲਿਸ ਦਾ ਕੋਈ ਇੰਤਜ਼ਾਮ ਨਹੀਂ ਸੀ, ਨਾ ਕੋਈ ਵੀਡੀਓ ਬਣਾਉਣ ਵਾਲਾ ਸੀ,
ਅੱਛਾ ਜੀ। ਜਦੋਂ ਹੁੰਦਾ ਹੀ ਨਹੀਂ ਸੀ ਇਹ।
ਨਾ ਹੁੰਦਾ ਤਾਂ ਸੀਗਾ ਸਾਰਾ ਕੁਛ, ਤੇ ਸਾਰਾ ਸਾਰਾ ਕੁਛ ਸੀ।
ਹਾਂਜੀ।
ਜਿਹੜੇ ਬਾਹਰੋਂ ਆਉਂਦੇ ਆ, ਕੈਨੇਡਾ ਤੋਂ ਮੁੰਡਾ ਬਾਹਰੋਂ ਆਇਆ ਸੀਗਾ ਜਿਹਦਾ ਮੰਗਣਾ ਸੀਗਾ, ਵਿਆਹ ਦੂਜੇ ਦਿਨ ਸੀਗਾ, ਤੇ ਅਗਲਾ ਮੂਵੀ ਮਾ ਵੀ ਬਣਾਉਂਦਾ ਯਾਦਗਾਰ ਆਪਦਾ। ਲੇਕਿਨ
ਪੰਦਰਾਂ ਮਿੰਟ ਦੇ ਵਿੱਚ ਸਾਰਾ ਕੰਮ ਹੋ ਗਿਆ ਇਹ।
ਜਦੇ ਜਦੇ ਠਾਠ ਆ ਜੀ ਹੋ ਗਿਆ। ਮੈਂ ਤਾਂ ਅੰਦਰ ਲੁੱਕ ਗਿਆ ਨੱਠ ਕੇ, ਮੈਂ ਕਿਹਾ ਅੰਦਰ ਨਾ ਆ ਜਾਣ, ਬੁੜੀਆਂ ਕਹਿੰਦੀਆਂ ਇੱਥੇ ਹੀ ਬੈਠਾ ਰਹਿ। ਉਹ ਦੇਖਦੀਆਂ ਰਹੀਆਂ ਮੋਰੀ ਵਿੱਚ ਦੀ ਐਂ ਕਰਕੇ ਵੀ ਤਿੰਨੇ ਜਾਣੇ ਆ। ਉਹਨਾਂ ਨੇ ਭੰਗੜਾ ਭੁੰਗੜਾ ਪਾਇਆ, ਪਾ ਕੇ ਚਿੱਠੀ ਲਿਖ ਕੇ ਉਹਦੀ ਛਾਤੀ 'ਤੇ ਚਲੇ ਗਏ।
ਕੀ ਲਿਖਿਆ ਇਸ ਚਿੱਠੀ ਤੇ?
ਉਹਦੇ ਲਿਖਿਆ, ਮੈਂ ਤਾਂ ਬਾਅਦ 'ਚ ਜਦ ਬਾਹਰ ਨਿਕਲਿਆ, ਜਦ ਪੁਲਿਸ ਆਈ ਆ ਉਦੋਂ ਨਿਕਲਿਆ ਮੈਂ, ਨਹੀਂ ਮੈਂ ਨਹੀਂ ਨਿਕਲਿਆ ਹੁੰਦਾ।
ਕੀ ਲਿਖਿਆ ਇਸ ਚਿੱਠੀ ਤੇ?
ਉਹ ਲਿਖਿਆ ਸੀਗਾ ਅਸੀਂ ਆਪਦਾ ਕੰਮ ਕਰ ਚੱਲੇ ਹਾਂ, ਅਸੀਂ ਉਹਨੂੰ ਸਮਝਾਇਆ, ਸਮਝਿਆ ਨਹੀਂ, ਕਮਾਂਡੋ ਫੋਰਸ ਫਲਾਨਾ ਤਿਮਕਾ, ਇਹ ਜਾਂ ਖੂਨ ਨਾਲ ਭਿੱਜੀ ਹੋਈ ਸੀ ਚਿੱਠੀ, ਤੇ ਮੂੰਹ 'ਚ ਗੋਲੀਆਂ ਗਾਲੀਆਂ ਇੱਥੇ ਲੱਗੀਆਂ ਹੋਈਆਂ ਸਾਰਾ।
ਸਮਝਿਆ ਨਹੀਂ। ਠੀਕ ਹੈ ਜੀ। ਉਸ ਟਾਈਮ ਇਹਨਾਂ ਦੀ ਡੈਥ ਹੋ ਚੁੱਕੀ ਸੀ।
ਉਹ ਤਾਂ ਪਤਾ ਹੀ ਨਹੀਂ ਜੀ, ਉਹ ਤਾਂ ਐਂ ਪਿਆ ਸੀ ਪਾਥੀਆਂ ਦੇ ਉੱਪਰ। ਅਮਰਜੋਤ ਉੱਧਰ ਮੂਧੇ ਮੂੰਹ ਪਈ ਸੀ, ਪਰਸ ਵੀ ਉਹਦੇ ਕੋਲ ਸੀ, ਉੱਧਰ ਗਿੱਲ ਮੁੱਦਾ ਐਂ ਪਿਆ ਸੀ। ਦੇਬੂ ਦੇਬੂ ਖਾਲ 'ਚ ਵਿੱਚ ਉਹਨਾਂ ਨੇ ਠੇਡਾ ਮਾਰ ਕੇ ਸਿੱਟ ਲਿਆ, ਭੱਜਣ ਲੱਗਿਆ ਸੀ ਉਹ, ਅੜਕ ਗਿਆ ਜਦ ਉਹਨਾਂ ਨੇ ਗੋਲੀਆਂ ਮਾਰੀਆਂ।
ਤਿੰਨ ਮੌਤਾਂ ਮੌਕੇ ਤੇ ਹੀ ਹੋ ਗਈਆਂ ਸੀ। ਤਿੰਨ ਜਾਣੇ ਮੌਕੇ ਤੇ ਹੀ ਮਰੇ ਗਏ ਸੀ।
ਚਾਰ ਹੀ ਚਾਰ ਹੀ ਦੇਬੂ ਵੀ,
ਦੇਬੂ ਵੀ, ਲਾਲ ਦੇਬੂ, ਅਮਰ ਸਿੰਘ ਚਮਕੀਲਾ।
ਗਿੱਲ ਤੇ ਮੀਆਂ ਬੀਬੀ ਇਹ ਹੋ ਗਏ ਦੋਏ, ਤੇ ਚਾਰ ਮੌਤਾਂ ਹੋ ਗਈਆਂ, ਚਾਰ ਜਣੇ ਸੀ ਬਚੇ।
ਹਾਂਜੀ। ਕੋਈ ਉਹਨਾਂ ਦੀ ਤੁਹਾਨੂੰ ਉਸ ਸਮੇਂ ਜਦੋਂ ਤੁਸੀਂ ਗੱਡੀ 'ਚ ਜਾ ਰਹੇ ਸੀ ਤੁਹਾਡੇ ਨਾਲ ਕੋਈ ਗੱਲ ਕਰਦੇ ਹੋਣ, ਉਹ ਗੱਲ ਹੁਣ ਵੀ ਯਾਦ ਹੋਵੇ ਵੀ ਜਦੋਂ ਤੁਸੀਂ ਪ੍ਰੋਗਰਾਮ 'ਤੇ ਯਾਦ ਜਾ ਰਹੇ ਸੀ, ਮੁੜ ਕੇ ਤੁਸੀਂ ਮਿਲਣਾ ਨਹੀਂ ਸੀ, ਮੁੜ ਕੇ ਗੱਲਾਂ ਨਹੀਂ ਕਰਨੀਆਂ ਸੀ, ਉਹ ਕੋਈ ਗੱਲ ਚੇਤੇ ਤੁਹਾਨੂੰ?
ਗੱਲਾਂ ਤਾਂ ਆਉਂਦੇ ਹੋਏ ਕਈ ਵਾਰੀ ਇਹ ਘਰੋਂ ਲੜ ਵੀ ਪੈਂਦੇ ਸੀਗੇ।
ਹਾਂਜੀ।
ਇੱਕ ਗਾਣਾ ਸੀ ਇਹਦਾ, ਰਾਤ ਨੂੰ ਕਰੇ ਲੜਾਈਆਂ, ਦਿਨ ਨੂੰ ਸੁਲ੍ਹਾ ਸਫਾਈਆਂ।
ਹਾਂਜੀ।
ਜਦ ਅਮਰਜੋਤ ਨੇ ਮੂੰਹ ਪਰੇ ਨੂੰ ਕਰਨਾ, ਚਮਕੀਲੇ ਨੇ ਪਰੇ ਸਾਈਡ ਤੇ ਨੂੰ ਮੂੰਹ ਪਰੇ ਕਰ। ਅਸੀਂ ਕਿਹਾ ਲੈ ਵੀ ਰਾਤ ਦਾ ਕੋਈ ਪੰਗਾ ਪਿਆ ਹੋਇਆ।
ਇਹ ਗੱਲ ਉਸ ਟਾਈਮ ਦੋ ਦਿਨ ਗੱਡੀ 'ਚ ਚੱਲੀ ਸੀ
ਗੱਡੀ ਦੇ ਵਿੱਚ ਹੀ ਅਸੀਂ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਸੀ।
ਜਦੋਂ ਉਸ ਦਿਨ ਜਾ ਰਹੇ ਸੀ।
ਹਾਂ, ਤੇ ਜਿੱਦਣ ਵੀ ਜਾਣਾ ਹੁੰਦਾ ਸੀ ਸਾਡੀ ਜੱਜਮੈਂਟ ਹੋ ਜਾਂਦੀ ਸੀ ਵੀ ਇਹ ਕੁਝ,
ਅੱਛਾ ਜੀ। ਮਤਲਬ ਜਦੋਂ ਅਮਰਜੋਤ ਦਾ ਮੂੰਹ ਪਰਲੇ ਪਾਸੇ ਨੂੰ ਹੁੰਦਾ ਸੀ, ਤੁਸੀਂ ਸੋਚ ਲੈਂਦੇ ਵੀ ਲੜੇ ਹੋਏ ਨੇ ਇਹ।
ਹਾਂ, ਚਮਕੀਲੇ ਦਾ ਪਰਲੇ ਪਾਸੇ।
ਅੱਛਾ।
ਤੇ ਅਸੀਂ ਕਿਹਾ ਵੀ ਰਾਤ ਦੀ ਲੜਾਈ ਹੋਈ ਆ, ਸਟੇਜ 'ਤੇ ਇੱਕੋ ਜਿਹੇ ਹੋ ਜਾਣਾ ਇਹਨਾਂ ਨੇ।
ਹਾਂ ਹਾਂ ਹਾਂ। ਇਹ ਤੇ ਇੱਕ ਹੋ ਜਾਂਦੇ।
ਹਾਂ, ਸਟੇਜ 'ਤੇ ਉਹੀ ਕਹੇ ਕੰਮ ਨਿਭਾਉਣਾ ਹੁੰਦਾ ਪੂਰਾ, ਹਾਸਾ ਖੇਡਾ ਵੀ ਕਰਨਾ, ਡੇਢ ਘੰਟਾ ਲਗਾਤਾਰ ਗਾਉਣਾ।
ਠੀਕ ਹੈ। ਡੇਢ ਘੰਟਾ। ਠੀਕ ਹੈ ਜੀ।
ਔਰ ਸਾਨੂੰ ਤਾਂ ਬਸ ਇਹ ਦੋ ਘੰਟਿਆਂ 'ਚ ਬਾਅਦ।
ਸੁਭਾਅ ਕਿਹੋ ਜਿਹਾ ਸੀ ਚਮਕੀਲੇ ਦਾ?
ਸੁਭਾਅ ਤਾਂ ਬਹੁਤ ਵਧੀਆ ਸੀ, ਹਾਸੇ ਖੇਡੇ ਵਾਲਾ, ਰੌਣਕੀ ਜੀ ਰੌਣਕੀ, ਕੋਈ ਸਾਨੂੰ ਕਮੀ ਨਹੀਂ।
ਰੌਣਕੀ ਸੀਗਾ ਪੂਰਾ?
ਸਾਨੂੰ ਟੀ ਵੀ ਲੈ ਕੇ ਦਿੱਤੇ ਸਾਰਿਆਂ ਨੂੰ ਉਦੋਂ, ਬੈਲਟ ਬੈਲਟਕ ਟੀ ਵੀ ਸੀ, ਕੋਚਰ ਮਾਰਕੀਟ ਤੋਂ ਲੈ ਕੇ ਦਿੱਤੇ ਆ, ਬਲੈਕ ਐਂਡ ਵਾਈਟ ਸੀ।
ਤੁਹਾਨੂੰ ਸਾਰਿਆਂ ਨੂੰ ਟੈਲੀਵਿਜ਼ਨ ਲੈ ਕੇ ਦਿੱਤੇ ਨੇ।
ਉਹ ਕਹਿੰਦਾ ਸੌ ਰੁਪਈਆ ਸਾਨੂੰ ਮਿਲਦਾ ਸੀ, ਕਹਿੰਦਾ ਵੀਹ ਵੀਹ ਰੁਪਈਏ ਕਟਾਈ ਚਲੋ, ਜਿਹਨੇ ਨਹੀਂ ਕਟਾਉਣੇ ਨਾਲ ਸੀ। ਅਜੇ ਤੱਕ ਮੇਰੇ ਖਿਆਲ ਘਰੇ ਪਿਆ ਹੋਊਗਾ ਮੇਰੇ ਕੋਲ।
ਹੁਣ ਤੁਹਾਨੂੰ ਕਿੰਨੀ ਕੁ ਯਾਦ ਆਉਂਦੀ ਹੈ ਜੀ ਉਹਨਾਂ ਦੀ?
ਉਹ ਤਾਂ ਯਾਦ ਤੇਰੀ ਬਥੇਰੀ ਆਊਗੀ, ਪਰ ਤੂੰ ਨਹੀਂ ਆਉਣਾ, ਇੱਦਾਂ ਦੇ ਗੀਤ ਬਣੇ ਆ।
ਤੁਸੀਂ ਅੱਜ ਉਹਨਾਂ ਦੀ ਸਮਾਧ 'ਤੇ ਖੜ੍ਹੇ ਹੋ, ਕੀ ਮਹਿਸੂਸ ਕਰਦੇ ਹੋ? ਅੱਠ ਤਰੀਕ ਨੂੰ ਉਹਨਾਂ ਦੀ ਬਰਸੀ ਆ, ਛੱਤੀਵੀਂ ਬਰਸੀ ਉਹਨਾਂ ਦੀ ਮਨਾ ਜਾ ਮਨਾਈ ਜਾ ਰਹੀ ਆ। ਤੁਹਾਡੇ ਦੋਸਤ ਸੀ, ਤੁਹਾਡੇ ਜਿਗਰੀ ਯਾਰ ਸਨ, ਤੁਸੀਂ ਉਹ ਸਮਾਂ ਨਾਲ ਬਿਤਾਇਆ ਜਦੋਂ ਉਹਨਾਂ ਦੇ ਗੋਲੀਆਂ ਲੱਗੀਆਂ, ਕੀ ਤੁਸੀਂ ਮਹਿਸੂਸ ਕਰਦੇ ਹੋ, ਕੀ ਸੋਚਦੇ ਹੋ?
ਮਹਿਸੂਸ ਤਾਂ ਦੇਖੋ ਜੀ, ਇਹ ਕਲਾਕਾਰ ਤਾਂ ਭੁੱਲਣ ਵਾਲੇ ਹੈ ਨਹੀਂ, ਕਿਉਂਕਿ ਕਲਾਕਾਰ ਦੁਨੀਆ ਦੇ ਜਿਹੜਾ ਸੱਭਿਆਚਾਰਕ ਸੀ ਉਹ ਹੌਲੀ ਹੌਲੀ ਜਾਂਦਾ ਜਾ ਰਿਹਾ।
ਹਾਂਜੀ।
ਕਿਵੇਂ ਕੁਲਦੀਪ ਮਾਣਕ ਸਾਹਿਬ ਸੀ ਕਲੀਆਂ ਦੇ ਬਾਦਸ਼ਾਹ, ਸੁਰਿੰਦਰ ਛਿੰਦਾ ਸੀ, ਹਾਂਜੀ, ਸਰਦੂਲ ਵਰਗੇ, ਅਤੇ ਇੱਕ ਸਾਡਾ ਬੰਦਾ ਕਲਾਕਾਰ ਸੀਗਾ, ਉਹ ਗੋਲੀਆਂ ਨਾਲ ਮਾਰਤਾ ਸੀਗਾ, ਦਿਲਸ਼ਾਦ ਅਖਤਰ। ਅਤੇ ਬਾਕੀ ਇਹ ਪਾਰਸ ਚਲਿਆ ਗਿਆ, ਕੁਲਦੀਪ ਪਾਰਸ, ਚਮਕੀਲੇ ਨਾਲ ਇਕੱਠੇ ਨਾਲ ਆਪਸ ਵਿੱਚ।
ਹੁਣ ਇਹਨਾਂ ਦਾ ਕਿੰਨੀ ਤਰੀਕ ਨੂੰ ਮੇਲਾ?
ਇਹ ਪਰਸੋਂ ਨੂੰ ਮੇਰੇ ਖਿਆਲ ਆਪਣੇ ਅੱਠ ਤਰੀਕ ਨੂੰ ਇੱਥੇ ਹੋਣਾ ਜੀ।
ਅੱਠ ਤਰੀਕ ਇਸ ਜਗ੍ਹਾ 'ਤੇ ਮਨਾਇਆ ਜਾਣਾ।
ਦੇਖੋ, ਹਰ ਹਰੇਕ ਮੇਲੇ ਨਾਲੋਂ ਹੁਣ ਵੱਖਰਾ ਇਹਨਾਂ ਦਾ ਹਿਸਾਬ ਕਿਤਾਬ ਬਣਾਇਆ ਹੋਇਆ। ਜਦ ਆ ਕੇ ਦੇਖੋਗੇ ਕੋਈ ਬੰਦਾ ਸਟੇਜ 'ਤੇ ਨਹੀਂ ਚੜੂ, ਉਹ ਜਿਹੜੇ ਬੈਰੀਅਰ ਜਿਹੇ ਲਾਉਂਦੇ ਹੁੰਦੇ ਆ ਉਹ ਲਾਉਣਗੇ।
ਠੀਕ ਹੈ। ਹਾਂਜੀ ਹਾਂਜੀ।
ਮੇਰੇ ਖਿਆਲ ਕੱਲ੍ਹ ਪਰਸੋਂ ਨੂੰ ਸਟੇਜ ਤਿਆਰ ਹੋਣੀ ਆ। ਪੁਲਿਸ ਦਾ ਪੂਰਾ ਇੰਤਜ਼ਾਮ ਹੈ, ਲੰਗਰ ਪਾਣੀ ਦਾ ਪੂਰਾ ਇੰਤਜ਼ਾਮ ਹੈ, ਕੋਈ ਘਾਟ ਨਹੀਂ ਹੋਊਗੀ। ਅਤੇ ਇੱਥੇ ਦੇਖ ਲਓ ਮੱਥਾ ਟੇਕਣ ਨੂੰ ਗਿਆਨ ਨੂੰ ਮੈਂ ਕਹੂੰਗਾ, ਜਿਹੜਾ ਕਿ ਨਾਲ ਰਹਿੰਦਾ ਸੀਗਾ, ਸਾਹਮਣੇ ਆਹਮਣੋ ਸਾਹਮਣੇ ਰਹਿੰਦੇ ਹੁੰਦੇ ਸੀ, ਉਹ ਦੋ ਚਾਰ ਗੱਲਾਂ ਉਹਨਾਂ ਦੇ ਪੁੱਛ ਲਓ।
ਇਹ ਸਨ ਐਨ ਐਸ ਮਣਕੂ ਜੀ, ਜਿਹੜੇ ਉਸ ਟਾਈਮ ਚਮਕੀਲਾ ਜੀ ਦੇ ਨਾਲ ਸਨ, ਜਿਸ ਵਕਤ ਚਮਕੀਲਾ ਜੀ ਨੂੰ ਮਹਿਸਮਪੁਰ ਜਲੰਧਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸਨ, ਉਸ ਟਾਈਮ ਇਸ ਸਟੇਜ 'ਤੇ ਮੌਜੂਦ ਸਨ। ਅੱਜ ਇਹ ਉਹਨਾਂ ਦੀ ਸਮਾਧ 'ਤੇ ਅਮਰ ਸਿੰਘ ਚਮਕੀਲਾ, ਅਮਰਜੋਤ ਬੀਬਾ ਜੀ ਦੀ ਸਮਾਧ 'ਤੇ ਖੜ੍ਹ ਕੇ ਅੱਜ ਇਹਨਾਂ ਨੇ ਜੋ ਗੱਲਾਂ ਦੱਸੀਆਂ ਨੇ ਉਸ ਸਮੇਂ ਦੀਆਂ ਤੁਸੀਂ ਸੁਣੀਆਂ, ਤੇ ਨਾਲ ਹੀ ਇਹਨਾਂ ਨੇ ਦੱਸਿਆ ਵੀ ਅੱਠ ਤਰੀਕ ਨੂੰ ਅਮਰ ਸਿੰਘ ਚਮਕੀਲਾ ਦਾ ਜਿਹੜਾ ਛੱਤੀਵੀਂ ਵਰਸੀ ਆ ਜਿਹੜੀ ਉਹਨਾਂ ਦੀ ਮਨਾਈ ਜਾ ਰਹੀ ਹੈ, ਇਸ ਜਗ੍ਹਾ 'ਤੇ ਦੁੱਗਰੀ ਜਿੱਥੇ ਚਮਕੀਲਾ ਜੀ ਦੀ ਸਮਾਧ ਆ ਉਸ ਜਗ੍ਹਾ 'ਤੇ ਜਿਹੜੀ ਬਰਸੀ ਮਨਾਈ ਜਾ ਰਹੀ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਐਤਕੀ ਉਹ ਜਿਹੜਾ ਮੇਲਾ ਕੁਝ ਹਟ ਕੇ ਹੋਊਗਾ, ਜਿਵੇਂ ਪਿਛਲੀ ਵਾਰੀ ਮੇਲੇ 'ਤੇ ਜਿਹੜਾ ਕੁਛ ਵੀ ਦੱਸਿਆ ਇਹਨਾਂ ਨੇ ਵੀ ਕਿਸੇ ਤੋਂ ਮਾਈਕ ਫੜ ਲਿਆ, ਕਿਸੇ ਤੋਂ ਨੂੰ ਫੜਾਤਾ, ਉਸ ਤਰ੍ਹਾਂ ਦਾ ਇਸ ਤਰ੍ਹਾਂ ਦੀਆਂ ਇੱਥੇ ਚੀਜ਼ਾਂ ਨਹੀਂ ਹੋਣਗੀਆਂ। ਐਤਕਾ ਐਤਕੀ ਜਿੰਨੇ ਵੀ ਸਾਡੇ ਮੀਡੀਆ ਰਾਹੀਂ ਸਾਡੀ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਸਾਰਿਆਂ ਨੂੰ ਇਹਨਾਂ ਦੀ ਗੁਜ਼ਾਰਿਸ਼ ਆ ਵੀ ਚਮਕੀਲਾ ਜੀ ਦੇ ਮੇਲੇ 'ਤੇ ਉਹਨਾਂ ਨੂੰ ਚਾਹੁਣ ਵਾਲੇ ਜ਼ਰੂਰ ਪਹੁੰਚੋ ਇੱਥੇ।